ਰੋਕਣਾਂਗੇ ਲਈ ਜਨਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ ਕਿ ਇੱਥੇ ਕਿ ਤਿੰਨ ਮੰਜ਼ਿਲਾ ਬਿਲਡਿੰਗ ਡਿੱਗੀ ਹੈ ਵਿਸ਼ਵਕਰਮਾ ਚੌਕ ਦੇ ਨੇੜੇ ਇਮਾਰਤ ਟਹਿਟੇਰੀ ਹੋਈ ਹੈ ਮਹਿਜ਼ 5 ਸੈਕਿੰਡ ਦੇ ਵਿੱਚ ਹੀ ਪੂਰੀ ਦੀ ਪੂਰੀ ਇਮਾਰਤ ਮਲਬੇ ਦੇ ਵਿੱਚ ਤਬਦੀਲ ਹੋ ਗਈ ਇਹ ਗਨੀਮਤ ਰਹੀ ਹੈ ਕਿ ਮਾਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਤੇ ਬਾਹਰ ਆ ਸੜਕ ਵੀ ਖਾਲੀ ਸੀ ਜਿਸ ਦੇ ਕਾਰਨ ਵੱਡਾ ਜਾਨੀ ਨੁਕਸਾਨ ਹੋਣ ਤੋਂ ਹਾਲਾਂਕਿ ਬਚਾਰਿਆ ਇਸ ਹਾਦਸੇ ਦੀ ਵੀਡੀਓ ਵੀ ਸਾਹਮਣੇ ਆਈ ਹੈ ਵੀਡੀਓ ਦੇ ਵਿੱਚ ਤੁਸੀਂਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਆ ਕੁਝ ਹੀ ਸਕਿੰਟ ਦੇ ਵਿੱਚ ਇਹ ਪੂਰੀ ਦੀ ਪੂਰੀ ਇਮਾਰਤ ਜੋ ਕੇ ਟੈਟੇਰੀ ਹੋ ਜਾਂਦੀ ਹੈ ਤੁਹ ਜਿਹੜਾ ਸਾਫ਼ ਨਜ਼ਰ ਆ ਰਹੀਆਂ ਨੇ ਕਿ ਤਿੰਨ ਮੰਜ਼ਲਾ ਬਿਲਡਿੰਗ ਆ ਕਿਵੇਂ ਪੰਜ ਸਕਿੰਟ ਦੇ ਵਿੱਚ ਹੀ ਮਲਬੇ ਦੇ ਵਿੱਚ ਬਦਲ ਜਾਂਦੀ ਹੈ ਮਲਬੇ ਦੇ ਵਿੱਚ ਤਬਦੀਲ ਹੋ ਜਾਂਦੀ ਹੈ ਲੁਧਿਆਣਾ ਦੀਆਂ ਦਰਸਲੇ ਤਸਵੀਰਾਂ ਨੇ ਅ ਵਿਸ਼ਵਕਰਮਾ ਵਿਸ਼ਵਕਰਮਾ ਚੌਕ ਦੇ ਨੇੜੇ ਇਹ ਇਮਾਰਤ ਜੋ ਕਿ ਕੁਝ ਸਕਿੰਟ ਦੇ ਵਿੱਚ ਅਚਾਨਕ ਢਹਿ ਟਿਰੀ ਹੋ ਜਾਂਦੀ ਹੈ 5 ਸਕਿੰਟ ਦੇ ਵਿੱਚ ਮਲਬੇ ਦੇ ਵਿੱਚ ਜਦੋਂ ਬਦਲਦੀ ਪੂਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਹਾਲਾਂਕਿ ਇਹ ਵੀ ਬਹੁਤ ਗਨੀਮਤ ਰਹੀ ਕਿ ਇਮਾਰਤ ਦੇ ਵਿੱਚ ਇਸ ਹਾਸੇ ਵੇਲੇ ਕੋਈ ਵੀ ਮੌਜੂਦ ਨਹੀਂ ਸੀ ਤੇ ਬਾਹਰ ਸੜਕ ਵੀ ਖਾਲੀ ਸੀ ਬਾਹਰ ਇਮਾਰਤ ਦੇ ਨੇੜੇ ਉਵੇਂ ਉਸ ਵੇਲੇ ਕੋਈ ਨਹੀਂ ਸੀ ਲੰਗ ਰਿਆ ਜਿਸ ਦੇ ਕਾਰਨ ਵੱਡਾ ਜਾਨੀ ਨੁਕਸਾਨ ਹੋਣ ਤੋਂ ਹਾਲਾਂਕਿ ਬਚਾ ਰਿਹਾ ਆ ਤਸਵੀਰਾਂ ਵਿੱਚ ਦੇਖ ਸਕਦੇ ਤੁਸੀਂ ਕਿ ਕਿਵੇਂ ਅੱਖ ਚਪਕਦੀਆਂ ਹੀ 5 ਸਕਿੰਟ ਦੇ ਵਿੱਚ ਹੀ ਤਿੰਨ ਮੰਜ਼ਲਾ ਇਮਾਰਤ ਪੂਰੀ ਦੀ ਪੂਰੀ ਢਹਿ ਢੇਰੀ ਹੋ ਜਾਂਦੀ ਹੈ ਮਲਬੇ ਦੇ ਵਿੱਚ ਬਦਲ ਜਾਂਦੀ ਹੈ ਹਾਲਾਂਕਿ ਆਪਣੇ ਆਪ ਦੇ ਵਿੱਚ ਜਾਂਚ ਦਾ ਵਿਸ਼ਾ ਹੈ ਕਿ ਇਹ ਅਚਾਨਕ ਇਮਾਰਤ ਡਿੱਗਣ ਦੀ ਵਜ੍ਹਾ ਕੀ ਰਹੀ ਕਿ ਉਹ ਜ਼ਿਆਦਾ ਪੁਰਾਣੀ ਇਮਾਰਤ ਹੈ ਆਖਰਕਾਰ ਕਿਵੇਂ ਇਮਾਰਤ ਅਚਾਨਕ ਕਮਜ਼ੋਰ ਹੋ ਜਾਂਦੀ ਹੈ ਡਿੱਗ ਜਾਂਦੀ ਹੈ ਫਿਲਹਾਲ ਜਾਂਚ ਦਾ ਵਿਸ਼ਾ ਹੈ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਰੋਹਿਤ ਗੋੜ ਜੁੜੇ ਹੋਏ ਨੇ ਅਰੋਹੀ ਤੇ ਪੂਰੀਆਂ ਤਸਵੀਰਾਂ ਜੋ ਕਿ ਕੈਮਰੇ ਚ ਕੈਦ ਹੋਈਆਂ ਹੈ ਕਿ ਕਿਵੇਂ ਅਚਾਨਕ ਇਹ ਪੂਰੀ ਦੀ ਪੂਰੀ ਤਿੰਨ ਮੰਜ਼ਲਾ ਇਮਾਰਤ ਢਹਿਟਰੀ ਹੋ ਜਾਂਦੀ ਹੈ ਆ ਕੀ ਕੋ ਜਾਣਕਾਰੀ ਕਿੰਨੇ ਕਿ ਪੁਰਾਣੀ ਹੈ ਇਮਾਰਤ ਹੈ ਆਖਰਕਾਰ ਅਚਾਨਕ ਢਹਿਟਰੀ ਹੋਣ ਦੀ ਹੁਣ ਤੱਕ ਵਜ੍ਹਾ ਕੀ ਸਾਫ ਹੋਈ ਹੈ ਬਿਲਕੁਲ ਪਰ ਮੈਂ ਨ ਦੱਸਣਾ ਚਾਹੁੰਦਾ ਕਿ ਵਿਸ਼ਕਰਮਾ ਚੌਂਕ ਦੇ ਵਿੱਚ ਇਹ ਇਮਾਰਤ ਹੈਗੀ ਹੈ ਤਿੰਨ ਮੰਜ਼ਲੀ ਮਲਤ ਹੈਗੀ ਹੈ ਔਰ ਇਸ ਮੰਜ਼ਲ ਇਮਾਰਤ ਦੇ ਵਿੱਚ ਕਈ ਜਿਹੜੇ ਦਫਤਰ ਬਣੇ ਹੋਏ ਸੀਗੇ ਪੁਰਾਣੇ ਔਰ ਕਈ ਮਾਰਕੀਟ ਦੀ ਤਰ੍ਹਾਂ ਇਸ ਇਮਾਰਤ ਨੂੰ ਯੂਜ਼ ਕੀਤਾ ਜਾਂਦਾ ਸੀਗਾ ਪਰ ਪਿਛਲੇ ਕਾਫੀ ਮਹੀਨਿਆਂ ਤੋਂ ਪਹਿਲਾਂ ਹੀ ਦੋ ਤਿੰਨ ਮਹੀਨਿਆਂ ਪਹਿਲਾਂ ਹੀ ਇਸ ਮਾਰਕੀਟ ਨੂੰ ਖਾਲੀ ਕਰਾ ਦਿੱਤਾ ਗਿਆ ਸੀ ਕਿਉਂਕਿ ਕਾਰਪੋਰੇਸ਼ਨ ਵੱਲੋਂ ਇਸ ਦੀ ਜਿਹੜੀ ਹੈ ਖਸਤਾ ਹਲਨ ਦੀ ਜਿਹੜੀ ਹੈ ਡਿਕਲੇਅਰ ਕਰ ਦਿੱਤਾ ਗਿਆ ਸੀ ਔਰ ਮਾਲਕ ਮਕਾਨ ਜਿਹੜਾ ਸੀਗਾ ਬਿਲਡਿੰਗ ਦਾ ਮਾਲਕ ਸੀਗਾ ਉਸ ਨੂੰ ਕਹਿ ਦਿੱਤਾ ਗਿਆ ਸੀ ਕਿ ਇਸ ਬਿਲਡਿੰਗ ਨੂੰ ਖਾਲੀ ਜਾ ਜਾਵੇ ਔਰ ਇਹ ਬਿਲਡਿੰਗ ਕਿਸੇ ਵੀ ਲੈਵੀ ਡਿੱਗ ਸਕਦੀ ਹੈ ਪਿਛਲੇ ਇੱਕ ਹਫਤਾ ਤੋਂ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ ਉਸ ਦੇ ਨਾਲ ਇਹ ਬਿਲਡਿੰਗ ਕਾਫੀ ਨਰਮ ਹੋ ਚੁੱਕੀ ਸੀ ਜਿਸ ਦੇ ਕਰਕੇ ਇਸ ਦੀ ਦਿਵਾਰਾ ਜਿਹੜੀਆਂ ਮੈਂ ਉਹ ਪਾਣੀ ਦੇ ਨਾਲ ਰਿਸ ਚੁੱਕੀਆਂ ਸੀਗੀਆਂ ਜਿਸ ਕਰਕੇ ਇਹ ਇੱਕਦਮ ਅਚਾਨਕ ਡਿੱਗ ਗਈ ਔਰ ਇਸ ਚੀਜ਼ ਦੇ ਪਿੱਛੇ ਇਹ ਕਿਤਨਾ ਕਿਤੇ ਕਾਰਪੋਰੇਸ਼ਨ ਨੂੰ ਪਹਿਲਾਂ ਹੀ ਪਤਾ ਹੀ ਸੀਗਾ ਔਰ ਜਿਹੜਾ ਬਿਲਡਿੰਗ ਮਾਲਕ ਸੀਗਾ ਉਹ ਵੀ ਉਸ ਨੂੰ ਹੀ ਪਤਾ ਸੀਗਾ ਇਸ ਕਰਕੇ ਇਸ ਬਿਲਡਿੰਗ ਦਾ ਹੀ ਜਿਹੜਾ ਨੁਕਸਾਨ ਹੋਇਆ ਵਾ ਪਾਸੇ ਦੁਕਾਨਾਂ ਦਾ ਜਿਹੜਾ ਨੁਕਸਾਨ ਹੋਇਆ ਬਸ ਉਹੀ ਨਿਕਲ ਕੇ ਸਾਹਮਣੇ ਆਇਆ ਵਾ ਪਰ ਜੇ ਗੱਲ ਕੀਤੀ ਹੋਵੇ ਤਾਂ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਰੋਹਿਤ ਕੀ ਜ਼ਿਆਦਾ ਪੁਰਾਣੀ ਇਮਾਰਤ ਦੱਸੀ ਜਾ ਰਹੀ ਹੈ ਬਿਲਕੁਲ ਬਿਲਕੁਲ ਪ੍ਰਮਿੰਦਰ ਇਹ ਲਗਭਗ 25 ਤੋਂ 30 ਸਾਲ ਪੁਰਾਣੀ ਇਮਾਰਤ ਕਹੀ ਜਾ ਰਹੀ ਹੈ ਔਰ ਇਸ ਤੋਂ ਵੀ ਵੱਧ ਟਾਈਮ ਦੀ ਸਮੇਂ ਦੀ ਵੀ ਹੋ ਸਕਦੀ ਹੈ ਕਿਉਂਕਿ ਹਾਲ ਦੀ ਫਿਲਹਾਲ ਜਿਹੜੇ ਆਸ-ਪਾਸ ਦੇ ਲੋਕਾਂ ਜਿਹੜੋ ਅਸੀਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਇਹ 25 ਤੋਂ 30 ਸਾਲ ਪੁਰਾਣੀ ਵੀ ਇਮਾਰਤ ਹੈਗੀ ਔਰ ਇਸ ਦੇ ਅੰਦਰ ਇੱਕ ਮਾਰਕੀਟ ਸੀਗੀ ਇਹ ਪੂਰੀ ਅਰੇ ਅੰਦਰ ਆਫਿਸ ਬਨੇ ਹੋਏ ਸੀਗੇ ਔਰ ਪਿਛਲੇ 2-3 ਮਹੀਨੇ ਪਹਿਲਾਂ ਹੀ ਇਸ ਮਾਰਕੀਟ ਨੂੰ ਖਾਲੀ ਕਰਾ ਦਿੱਤਾ ਗਿਆ ਸੀਗਾ ਕਿਉਂਕਿ ਕਾਰਪੋਰੇਸ਼ਨ ਵੱਲੋਂ ਇਸ ਇਸ ਬਿਲਡਿੰਗ ਦੇ ਮਾਲਕ ਨੂੰ ਕਈ ਵਾਰੀ ਨੋਟਿਸ ਭੇਜੇ ਗਏ ਸੀ ਕਿ ਇਸ ਦੀ ਜਿਹੜੀ ਹਾਲਤ ਹੈ ਔਰ ਜ ਦਿਆ ਤੇ ਇਸ ਚੀਜ਼ ਨੂੰ ਦੇਖਦੇ ਹੋਏ ਮਾਲਕ ਵੱਲੋਂ ਇਸ ਬਿਲਡਿੰਗ ਨੂੰ ਖਾਲੀ ਕਰਾ ਦਿੱਤਾ ਗਿਆ ਸੀ ਪਰ ਅੱਜ ਪਿਛਲੇ 1 ਹਫਤੇ ਤੋਂ ਲਗਾਤਾਰ بارش ਦੀ ਵਜ੍ਹਾ ਕਰਕੇ ਇਹ ਹੋਰ ਖਸਤਾ ਹਾਲਤ ਪਹੁੰਚ ਗਈ ਜਿਸ ਕਰਕੇ اچانک ਇਹ ਬਿਲਡਿੰਗ ਡਿੱਗ ਜਾਂਦੀ ਹੈ ਔਰ ਉੱਥੇ ਆਸ-ਪਾਸ ਦੇ ਲੋਕਾਂ ਲੋਕ ਜਿਹੜੇ ਆ ਉਸ ਦੇ ਵਿੱਚ ਖਲਬਲੀ ਇੱਕਦਮ ਅਚਾਨਕ ਉਥੇ ਖਲਬਰੀ ਮਰਜੰਦੀ ਹੈ ਔਰ ਲੋਗ ਇਸ ਦੀ ਵੀਡੀਓ ਬਣਾਉਂਦੇ ਨੇ ਔਰ ਵੀਡੀਓ ਜਿਹੜੀ ਹੈ ਉਹ ਵਾਇਰਲ ਹੁੰਦੀ ਹੈ ਔਰ ਉਸੇ ਵੀਡੀਓ ਨੂੰ ਅਸੀਂ ਆਪਣੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਦਿਖਾ ਰਹੇ ਹਾਂ ਕਿ ਇਹ ਜਿਹੜੀ ਹੈ ਕਿਤਨਾ ਕਿਤੇ ਬਾਰਿਸ਼ ਦੀ ਵਜ੍ਹਾ ਕਰਕੇ ਵੀ ਇਹਨੂੰ ਕਿਹਾ ਜਾ ਸਕਦਾ ਹੈ ਕਿ ਬਾਰਿਸ਼ ਦੀ ਲਗਾਤਾਰ ਬਾਰਿਸ਼ ਹੋਣ ਦੀ ਵਜ੍ਹਾ ਕਰਕੇ ਇਹ ਡਿੱਗੀ ਹੈ। ਹਾਂ ਠੀਕ ਹੈ ਰੋਜੀ ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਅਨੁਮਾਤ ਲੁਧਿਆਣਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ 5 ਸੈਕਿੰਡ ਦੇ ਵਿੱਚ ਤਿੰਨ ਮੰਜ਼ਲਾ ਇਮਾਰਤ ਪੂਰੀ ਤਰ੍ਹਾਂ ਅੱਟ ਟੈਟਰੀ ਹੋ ਜਾਂਦੀ ਹੈ ਹਾਲਾਂਕਿ ਸਮਾਂ ਰਹਿੰਦਿਆਂ ਪਹਿਲਾਂ ਹੀ ਇਸ ਇਮਾਰਤ ਨੂੰ ਖਾਲੀ ਕਰਵਾ ਲਿਆ ਗਿਆ ਸੀ ਅੱਜ ਜਿਸਦੇ ਚੱਲਦਿਆਂ ਜਾਨੀ ਨੁਕਸਾਨ ਤੋਂ ਬਚਾਰੇ ਵੀ ਦੱਸਿਆ ਜਾ ਰਿਹਾ ਹੈ ਕਿ 30 ਸਾਲ ਤੋਂ ਵੱਧ ਇਹ ਪੁਰਾਣੀ ਇਮਾਰਤ ਲਗਾਤਾਰ ਨਹੀਂ ਦੇ ਚੱਲਦੀ ਹੈ ਆ ਇਹ ਵਜ੍ਹਾ ਕਹੀ ਜਾ ਸਕਦੀ ਹੈ ਜਿਸਦੇ ਚੱਲਦਿਆਂ ਅਚਾਨਕ ਪੂਰੀ ਦੀ ਪੂਰੀ ਇਮਾਰਤ 5 ਸੈਕਿੰਡ ਦੇ ਵਿੱਚ ਹੀ ਮਲਬੇ ਦੇ ਵਿੱਚ ਬਦਲ ਗਈ